ਚੱਲ ਯਾਰ, ਤਿਆਰ ਤੇ ਮੈਂ ਹੋ ਗਿਆ ਵਾਂ, ਜਾ ਕੇ ਨਾ ਭੂਆ ਨੂੰ ਲੈ ਆਵਾਂ ਛੇਤੀ ਛੇਤੀ, ਵਿਚਾਰੀ ਉਡੀਕਣ ਡਈ ਹੋਣੀ ਆ। ਮੰਮੀ ਨੂੰ ਨਾ ਪਤਾ ਲੱਗ ਜੇ ਕਿਤੇ।
ਵੇਖਾਂ ਕਿੱਦਾਂ ਪੱਗ ਸਵਾਰਨ ਡਿਆ ਵਾ, ਹੈਂ? ਇਹਦਾ ਇਰਾਦਾ ਹੋਣਾ ਮੰਮੀ ਨੂੰ ਕਿਹੜਾ ਪਤਾ ਲੱਗਣ ਡਿਆ ਵਾ ਵੀ ਮੈਂ ਕਿੱਥੇ ਚੱਲਿਆ ਵਾਂ, ਹੈਂ? ਚੋਰੀਆਂ ਤੇ ਆਉਂ ਕਮਾਉਂਦੇ ਆ ਪਿਓ ਪੁੱਤ, ਜਿੱਦਾਂ ਪਤਾ ਨਹੀਂ ਕੀ ਹੁੰਦਾ ਵਾ, ਹੈਂ? ਦੱਸ ਮੈਨੂੰ ਮੁੜ ਕੇ ਨਹੀਂ ਪਤਾ ਲੱਗਣਾ ਜਦੋਂ ਭੂਆ ਘਰ ਆਊਗੀ। ਇਹਨੂੰ ਤੇ ਮੈਂ ਮੱਤ ਦਿੰਨੀ ਆ ਨਾ ਜਰਾ ਕੁ।
ਚੱਲ ਯਾਰ, ਚੱਲੀਏ।
ਹੈ ਵੇ, ਇੱਧਰ ਮੂੰਹ ਕਰ ਹਾਂ ਜਰਾ ਕੁ।
ਹਾਂਜੀ।
ਆ ਕਿੱਧਰ ਨੂੰ ਚੱਲੀਏ?
ਉਹ ਚੱਲਾਂ ਮੈਂ ਭੂਆ ਪਿੰਡ ਲੈਣ।
ਅੱਛਾ, ਆਖਰ ਸੱਚ ਬੋਲ ਹੀ ਦਿੱਤਾ, ਭੂਆ ਪਿੰਡ ਚੱਲਿਆ ਭੂਆ ਨੂੰ ਲੈਣ।
ਆਹੋ। ਤੇ ਤੁਹਾਨੂੰ ਕਿਹੜਾ ਪਤਾ ਨਹੀਂਗਾ, ਸਭ ਕੁਛ ਸੁਣ ਤੇ ਲਿਆ ਰਾਤ ਤੁਸੀਂ।
ਸੁਣ ਤੇ ਲਿਆ ਸੀਗਾ, ਤੇ ਏਦਾਂ ਹੀ ਜਾਣਾ ਵਾ ਟੀ-ਸ਼ਰਟ ਪਾ ਕੇ?
ਉਹ ਨਹੀਂ ਨਹੀਂ, ਜੈਕਟ ਪਾਉਣ ਲੱਗਾ ਉਤੋਂ ਦੀ।
ਠੰਡ ਪਤਾ ਕਿੰਨੀ ਆ?
ਓਏ ਓਹੋ, ਉਹ ਜੈਕਟ ਪਾਉਣ ਲੱਗਾ ਵਾਂ ਮੈਂ, ਸ਼ਦਾਈ, ਮੈਨੂੰ ਨੀਗਾ ਪਤਾ ਕਾਹਤੇ ਜਾਣਾ ਵਾ, ਕਿੱਦਾਂ ਪਾਉਣਾ ਵਾ, ਕੀ ਕਰਨਾ ਵਾ।
ਭੂਆ ਦੇ ਚਾਅ ਚਾਅ ਚ ਕਿਤੇ ਠੰਡ ਨਾ ਲਵਾ ਲਈ। ਹੁਣ ਗੱਡੀ ਤੇ ਜਾਣਾ ਕਿ ਜਾਂ ਮੋਟਰਸਾਈਕਲ ਤੇ?
ਉਹ ਗੱਡੀ ਤੇ ਜਾਣਾ ਵਾ।
ਅੱਛਾ, ਅੱਜ ਗੱਡੀ ਤੇ ਚੱਲਿਆ ਵਾਂ।
ਜਾਂ ਮੋਟਰਸਾਈਕਲ ਤੇ ਵੇਖ ਲੈਣਾ ਵਾ।
ਮੇਰੀ ਗੱਲ ਸੁਣ ਲੈ, ਮੋਟਰਸਾਈਕਲ ਲੈ ਜਾ ਬੰਦਿਆਂ ਵਾਂਗੂ।
ਚੱਲ ਮੋਟਰਸਾਈਕਲ ਤੇ ਚੱਲ ਜਾਣਾ ਵਾ, ਕੋਈ ਗੱਲ ਨਹੀਂ।
ਆਹੋ, ਕਿੱਡੀ ਭੂਆ ਗੱਡੀਆਂ ਤੋਂ ਥੱਲੇ ਨੀ ਗੀ ਆਉਂਦੀ।
ਆਹ, ਕੋਈ ਗੱਲ ਨਹੀਂ।
ਉੱਥੇ ਪਤਾ ਸਾਰੀ ਟੁੱਟੀ ਸੜਕ ਵਾ, ਉਹ ਗੱਡੀ ਭੜਕਾਉਂਦਾ ਜਾਏਗਾ ਉੱਥੇ।
ਤੇ ਗੱਡੀ ਵਿੰਗੀ ਹੋ ਚੱਲੀ ਉੱਥੇ।
ਤੂੰ ਮੂੰਹ ਬੰਦ ਰੱਖ ਆਪਣਾ, ਜ਼ੁਬਾਨ 'ਚ ਐਵੇਂ ਲਫ਼ਜ਼ ਕੱਢਿਆ ਕਰ ਵੰਨ ਸਵੰਨੇ।
ਮੂੰਹ ਬੰਦ ਰੱਖ ਆਪਣਾ।
ਤੇਰੀ ਜ਼ੁਬਾਨ ਕੁਛ ਜ਼ਿਆਦਾ ਚੱਲਦੀ ਜਾਣ ਡਈ ਆ।
ਆ ਕੋਈ ਨਹੀਂ, ਜ਼ਬਾਨ ਮੇਰੀ ਇਦਾਂ ਹੀ ਆ।
ਏਦਾਂ ਹੀ ਆ ਨਾ, ਚਪੇੜ ਵੀ ਵੱਜ ਜਾਣੀ ਤੇਰੇ, ਗੱਲਾਂ ਕਰਦਾ ਫਿਰਨਾ ਵਾ।
ਐਵੇਂ ਫੇਰ ਵੱਜਣੀ। ਬਹੁਤੀਆਂ ਗੱਲਾਂ ਨਾ ਕਰੋ, ਲੈ ਕੇ ਮੈਂ ਆਣਾ ਘੰਟੇ ਤੱਕ, ਤੇ ਆਉਂਦਿਆਂ ਨੂੰ ਚਾਹ ਪਾਣੀ ਬਣਾ ਛੱਡਿਓ, ਠੀਕ ਆ?
ਆਹੋ, ਕੱਢਣੀ ਆ ਪਕੌੜੇ ਪਨੀਰ ਵਾਲੇ।
ਪਕੌੜੇ ਕੱਢ ਲਿਓ ਭਾਵੇਂ, ਆਹ ਪਨੀਰ ਵਾਲੇ ਕੱਢ ਲਿਓ, ਉੱਥੇ ਕੀ ਹੋਣ ਡਿਆ ਵਾ।
ਆਹ ਪਨੀਰ ਵਾਲੇ ਕੱਢੂ, ਫਿਕਰ ਨਾ ਕਰ ਤੂੰ।
ਭੂਆ ਕਿਹੜੀ ਰੋਜ਼ ਰੋਜ਼ ਆਉਣ ਡਈ ਆ।
ਰੋਜ਼ ਰੋਜ਼ ਆਉਣ ਡਈ ਆ ਭੂਆ। ਕਿੱਦਾਂ ਸਵਖਤੇ ਉੱਠ ਕੇ ਐ ਤਿਆਰ ਹੋ ਗਿਆ ਵਾ, ਓਦਾਂ ਆਵਾਜ਼ਾਂ ਮਾਰਿਆ ਨੀ ਉੱਠਦਾ ਤੂੰ।
ਉਹ ਚਲੋ, ਮੈਨੂੰ ਪਤਾ, ਲੇਟ ਨਾ ਕਰੋ, ਮੈਂ ਚੱਲਾਂ ਵਾਂ।
ਮੈਂ ਤੈਨੂੰ ਲੇਟ ਕਰਨਾ ਵਾ? ਤਾਂ ਵੇਖ ਲੈ ਪਿਓ ਪੁੱਤ ਦੀ ਸੀਟੀ ਕਿੱਦਾਂ ਮਿਲਦੀ ਆ, ਹੈ? ਕਿੱਡਾ ਪਿਆਰ ਚੜਿਆ ਇਹਨੂੰ ਭੂਆ ਨਾਲ। ਪਕੌੜੇ ਕੱਢ ਲਿਓ, ਕੱਢ ਕੇ ਰੱਖਣੀ ਦੋ ਪ੍ਰਕਾਰ ਦੇ ਪਕੌੜੇ ਮੈਂ, ਵੇਖੀ ਸਹੀ ਤੂੰ।
ਕੀ ਘੰਟੇ ਜੇ?
ਉਹ ਮਾੜਾ ਜਿਹਾ ਹਿਸਾਬ ਕਿਤਾਬ ਜਿਹਾ ਵੇਖਣ ਡਿਆ ਸੀ।
ਉਹ ਮੈਂ ਕਿਹਾ ਮੈਂ ਹੋ ਗਿਆ ਤਿਆਰ ਤੇ ਮੈਂ ਚੱਲਾਂ ਭੂਆ ਨੂੰ ਲੈਣ, ਤੇ ਮੈਨੂੰ ਥੋੜੇ ਬਹੁਤੇ ਪੈਸੇ ਦੇ ਦਿੰਦੇ।
ਹੈਂ? ਅੱਛਾ। ਮੇਰੀ ਗੱਲ ਸੁਣ, ਮੈਂ ਨਾ ਪੈਸੇ ਫਰਿੱਜ ਦੇ ਅਖਬਾਰ ਆ ਜਿਹੜੀ ਉਹਦੇ ਥੱਲੇ ਵਾੜੇ ਹੀ ਤੇ ਰਮਾਨ ਉੱਥੋਂ ਚੁੱਕ ਲਈ।
ਆਹੋ, ਚਲੋ ਠੀਕ ਆ।
ਮੇਰੀ ਗੱਲ ਸੁਣ ਲਾ, ਹੌਸਲੇ ਨਾਲ ਹੌਸਲੇ ਨਾਲ ਆਵੀਂ ਹੈਂ।
ਉਹ ਨਹੀਂ, ਰਮਾਨ ਨਾਲ ਜਾਊਂਗਾ ਕਿਹੜਾ।
ਆਹੋ, ਐਵੇਂ ਨਾ ਕਿ ਦਾਦੀ ਪੋਤੀ ਰਾਹ ਸੁੱਟਦੀ ਕਿਤੇ।
ਉਹ ਨਹੀਂ ਨਹੀਂ, ਅੱਗੇ ਕਿਹੜਾ ਮੈਂ ਤੇਜ਼ ਜਾਂਦਾ ਵਾ, ਹੌਲੀ ਹੌਲੀ ਜਾਂਦਾ, ਕੋਈ ਗੱਲ ਨਹੀਂ।
ਆਹੋ, ਹੌਸਲੇ ਨਾਲ ਹੈਂ। ਤੇ ਮੇਰੀ ਗੱਲ ਸੁਣ ਲਾ, ਉੱਥੇ ਸਾਰਿਆਂ ਨੂੰ ਪਿਆਰ ਨਾਲ ਮਿਲ ਕੇ ਆਉਣਾ ਹੀ ਹੈਂ।
ਉਹ ਨਹੀਂ ਨਹੀਂ, ਚੰਗੀ ਤਰ੍ਹਾਂ ਮਿਲ ਕੇ ਆਊਂਗਾ।
ਆਹੋ, ਤੇ ਸਾਰਿਆਂ ਨੇ ਐਵੇਂ ਕਹਿੰਦਾ ਆਜੋ, ਇਹ ਆਇਓ ਕਦੀ ਹੈਂ।
ਉਹ ਕੋਈ ਗੱਲ ਨਹੀਂ, ਕਹਿ ਦੂੰਗਾ।
ਆਹੋ, ਕਹਿ ਜ਼ਰੂਰ ਆਇਓ ਜਿੱਦਾਂ ਮਰਜ਼ੀ ਹੈ ਨਾ।
ਓਏ ਆਹੋ।
ਆਹੋ, ਤੇ ਭੂਆ ਨੂੰ ਮੈਂ ਲੈ ਚੱਲਿਆ ਵਾਂ।
ਆ ਕੋਈ ਗੱਲ ਨਹੀਂ। ਤੇ ਮੰਮੀ ਦੀ ਗੱਲ ਸੁਣ ਲਓ, ਰਾਤੀ ਆਪਾਂ ਗੱਲਾਂ ਨਹੀਂ ਕਰਦੇ ਬਹਿ ਕੇ, ਤੇ ਇੱਥੇ ਲਾ ਕੇ ਕੰਧ ਸੁਣ ਲਈ ਸਭ ਕੁਛ।
ਹੈਂ? ਆਹੋ। ਦੱਸੇ ਦਾ ਭਲਾ ਏਦਾਂ ਦੱਸ ਹੈ, ਇਹਨੂੰ ਕੀ ਸੁਣਦਾ ਗੱਲ ਦਾ ਫਾਇਦਾ ਹੀ ਹੈ।
ਆਹੋ, ਐਵੇਂ ਤੇ ਮੈਂ ਰੋਟੀ ਮੰਗਣ ਗਿਆ ਤੇ ਕਹਿੰਦੀ ਮੈਂ ਤੁਹਾਡੀ ਗੱਲਾਂ ਸੁਣ ਲਈਆਂ। ਮੈਂ ਚੰਗੀ ਗੱਲ ਸੁਣ ਲਈਆਂ ਫਿਰ ਤੇ।
ਹੈਂ? ਹੈਂ, ਆਹੋ।
ਹਾਂ, ਤੇ ਮੈਂ ਤਾਂ ਕਹਿਣਾ ਭੂਆ ਲੈਣ ਜਾਣਾ।
ਦੱਸ ਯਾਰ ਕਿੱਡੀ ਮਾੜੀ ਗੱਲ ਵਾ ਹੈ।
ਆਹੋ।
ਇਸ ਤਰ੍ਹਾਂ ਪਰ ਚਾਹੀਦੀ ਨਹੀਂ ਗੀ।
ਐਵੇਂ ਬੇਫਜ਼ੂਲ ਗੱਲਾਂ ਸੁਣਦੇ ਰਹਿਣਾ ਕਿ।
ਅਸੀਂ ਕਿਹੜੀ ਕਿਤੇ ਚੋਰੀ ਕਰਨ ਚੱਲੇ ਹੈਂ?
ਆਹੋ, ਮੈਂ ਕਿਹਾ ਭੂਆ ਨੂੰ ਨਾ ਪਤਾ ਲੱਗ ਹੀ ਜਾਣਾ ਤੁਹਾਨੂੰ, ਤੁਹਾਨੂੰ ਕਿਹੜਾ ਪਤਾ ਨਹੀਂ ਲੱਗਣਾ ਇੱਥੇ।
ਉਹ ਤੇ ਗੱਲ ਸੀ, ਪਰ ਨਾ ਗੱਲ ਬੜੀ ਮਾੜੀ ਆ, ਤਰ੍ਹਾਂ ਖੂਹਾਂ ਸੂਹਾਂ ਲੈਣੀਆਂ ਨਹੀਂ ਚਾਹੀਦੀਆਂ
ਆਹੋ। ਉਹ ਗੱਲ ਤੇ ਮਾੜੀ, ਹੁਣ ਕੀ ਬੰਦਾ ਕਰੇ, ਆਦਤਾਂ ਜਿਹੜਾ ਬੰਦਾ ਆਦਤਾਂ ਤੋਂ ਮਜਬੂਰ ਹੋਵੇ ਕੀ ਕਰੇ ਹੁਣ ਉਹ।
ਹੈਂ। ਗੱਲ ਹੈਗੀ ਤੇਰੀ ਸਹੀ ਹੈ।
ਆਹੋ, ਏਦਾਂ ਕਰੋ ਤੇ ਮੈਂ ਹੋ ਕੇ ਆਵਾਂ ਤੇ ਉਹ ਨਾ ਹੋਇਆ ਕਪੱਤ ਹੋ ਜੇ ਜਾਣ ਲੱਗਿਆ ਤੇ ਕਿ ਮੈਂ ਚੱਲਿਆ ਟਾਈਮ ਨਾਲ ਹੀ।
ਉਹ ਨਹੀਂ ਨਹੀਂ, ਤੂੰ ਨਿਕਲ ਜਾ, ਨਿਕਲ ਜਾ।
ਆਹੋ, ਆਇਆ ਮੈਂ ਹੋ ਕੇ।
ਆਹ ਆਹ ਚੱਲ ਠੀਕ ਆ। ਉਹ ਚੰਗਾ ਭਰਾਵਾ ਜਾ, ਤੇ ਉਹਨੂੰ ਵੀ ਵਿਚਾਰੀ ਨੂੰ ਘਰ ਛੱਡ ਕੇ ਆਈਏ ਮੁੜ ਕੇ ਉਹਦੇ ਹੈਂ ਦਾਦੀ ਪੋਤੀ ਨੂੰ। ਠੀਕ ਨਹੀਂ, ਜਿਸ ਤਰ੍ਹਾਂ ਲਿਆਂਦੇ ਉਸ ਤਰ੍ਹਾਂ ਛੱਡ ਕੇ ਆਉਣੇ ਪੈਣੇ ਆ। ਚਲੋ ਕੋਈ ਗੱਲ ਨਹੀਂ, ਮਹਾਰਾਜ ਲੰਬੀ ਲੰਬੀ ਉਮਰ ਕਰੇ। ਇਹੋ ਕੋ ਹੈਗਾ ਸੱਚਾ ਪਾਤਸ਼ਾਹ, ਚਲੋ ਜ਼ਿੰਦਗੀ ਬਖਸ਼ੀ ਭੂਆ ਦੀ, ਚੱਲ ਆ ਜਾਂਦੇ ਆ ਦਾ ਪੰਜ ਚਾਰ ਦਿਨ ਰੌਣਕ ਲਾ ਜਾਂਦੀ ਆ ਹੈਂ। ਇਹੋ ਕੋਈ ਹੁੰਦਾ ਸਿਆਣਿਆਂ ਬੰਦਿਆਂ ਦਾ। ਚਲੋ ਠੀਕ ਆ, ਵਧੀਆ ਵਾ।
ਚੱਲ ਆਉਣ ਵਾਲੀ ਆ ਭੂਆ ਹੁਣ, ਹੋ ਜਾ ਜੀਵਨ ਜੋਤ ਤੂੰ ਰੈਡੀ ਹੈ। ਕਦੀ ਤੱਤੇ ਤੇ ਕਦੀ ਠੰਡੇ, ਹੁਣ ਆਹੋ ਕੰਮ ਹੀ ਚੱਲਣਾ ਫੇਰ, ਪਤਾ ਨਹੀਂ ਕਿੰਨੇ ਦਿਨ ਰਹਿਣਾ ਵਾ ਹੈ। ਇੱਕ ਤੇ ਇਹਦਾ ਨਹੀਂ ਮੈਨੂੰ ਪਤਾ ਲੱਗਣ ਡਿਆ। ਦੱਸ ਜੇ ਤੂੰ ਭੈਣ ਕੋ ਗਈ ਤੇ ਸਿੱਧੀ ਆਪਣੇ ਘਰ ਨੂੰ ਚੱਲ ਜਾ, ਫੇਰ ਇੱਧਰ ਨੂੰ ਮੂੰਹ ਚੁੱਕਿਆ ਵਾ ਵੀ ਇੱਥੇ ਆਣ ਕੇ ਰਹਿਣਾ ਵਾ। ਵਾਵਾ ਆਰਡਰ ਮਾਰਦੀ ਆ ਇੱਥੇ ਆਣ ਕੇ, ਉੱਥੇ ਆਰਡਰ ਨਹੀਂ ਚੱਲੇ ਹੋਣੇ ਭੈਣ ਦੇ ਕੋਲ। ਹੱਦ ਹੀ ਹੋਈ ਆ ਮਾਤਾ ਵਾਲੀ ਹੈ। ਨਾਲ ਨਿੱਕੀ ਜੀ ਪੋਤੀ ਚੁੱਕੀ ਆ, ਦੱਸ ਉਹਨੇ ਭਲਾ ਸਕੂਲ ਨਹੀਂ ਜਾਣਾ, ਉਹਦੀਆਂ ਛੁੱਟੀਆਂ ਕਰਾਉਣ ਡਈ ਆ। ਪਤਾ ਨਹੀਂ ਕੀ ਕਰਦੀ ਫਿਰਦੀ ਆ। ਨਾਲ ਬਣਾਵਾਂ ਸਬਜ਼ੀ ਕੋਈ, ਨਾ ਪਿਓ ਪੁੱਤਾਂ ਨੇ ਤੇ ਮੇਰੀ ਉਹ ਮੱਤ ਮਾਰ ਛੱਡਣੀ ਆ।
ਲਓ ਭੂਆ ਜੀ ਉਤਰ ਜਾਓ।
ਪੁੱਤ ਉਤਰਿਆ ਪੁੱਤ, ਸੱਜਣ ਉੱਤਰ।
ਧਿਆਨ ਨਾਲ ਉਤਰੀ ਪੁੱਤ। ਚੱਲ ਖੁੱਲਾ ਹੀ ਆ ਬੂਹਾ।
ਬਾਈ ਲਵਾ ਪੁੱਤ, ਆ ਜਾ ਚੱਲੀਏ।
ਚਲੋ ਭੂਆ ਜੀ।
ਚਲੋ ਪੁੱਤ ਚਲੋ, ਆ ਗਏ।
ਓਏ ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਸਤਿ ਸ੍ਰੀ ਅਕਾਲ ਪੁੱਤ, ਜੀਂਦਾ ਰਹੋ ਮਹਾਰਾਜ।
ਠੀਕ ਠਾਕ?
ਹਾਂ ਠੀਕ ਠਾਕ ਆ, ਤੂੰ ਸੁਣਾ ਬਾਊ?
ਬਾ ਵਧੀਆ ਵਧੀਆ, ਬਹਿ ਜਾਓ ਮੰਜੇ ਤੇ।
ਬਹਿ ਬਰੋ ਠੀਕ।
ਆ ਵੇ ਬਹਿ ਬਹਿ ਜਾ ਪੁੱਤ, ਬਹਿ ਜਾ ਤਾਂ।
ਅੱਛਾ, ਹੋਰ ਸੁਣਾਓ ਕੀ ਹਾਲ ਜੇ?
ਹਾਂ ਠੀਕ ਆ, ਵਧੀਆ।
ਉਹ ਅਸੀਂ ਤੇ ਢੀਕਣ ਡੇ, ਮੈਂ ਹਾਰ ਕੇ ਕਿਹਾ ਮੁੰਡੇ ਨੂੰ, ਮੈਂ ਕਿਹਾ ਭੂਆ ਨੂੰ ਲੈ ਕੇ ਆ ਯਾਰ, ਕੋਈ ਗੱਲ ਹੀ ਬਣਦੀ।
ਅਜੇ ਦਿਨ ਕਿਹੜੇ ਗਏ ਨੂੰ ਮੈਨੂੰ ਹੋ ਗਏ, ਤੂੰ ਫੇਰ ਮੈਨੂੰ ਸੱਦ ਲਿਆ।
ਉਹ ਚੱਲ ਫਿਰ ਕੀ ਆ ਭੂਆ। ਨਹੀਂ ਨਹੀਂ, ਉਹ ਮੈਨੂੰ ਇਹ ਸੀ, ਮੈਂ ਕਿਤੇ ਫੇਰ ਨਾ ਕਿਤੇ ਰੋਂਦੀ ਹੋਵੇ ਵਿਚਾਰੀ।
ਇਹ ਹੁਣ ਨਾਲ ਹੀ ਆ ਗਈ ਅੱਜ।
ਆਹੋ, ਤੇ ਇਹਨੇ ਨੀ ਜਿੱਦ ਜੁੱਦ ਕੀਤੀ ਮੁੜ ਕੇ ਉੱਥੇ ਹੈਂ?
ਨਹੀਂ, ਜਿੱਦ ਜੁੱਦ ਦੇ ਨੇ
ਹਾਂ ਚਲੋ ਵਧੀਆ ਵਾ।
ਨਾਲ ਹੀ ਤੁਰ ਪਈ ਕੇ ਛੱਡ ਕੇ ਆਉਂਦੀ ਫਿਰ ਤੇ ਜਿੱਦ ਕਰਨੀ।
ਹਾਂ ਠੀਕ ਹੈ ਠੀਕ ਹੈ। ਆਹੋ, ਨਾਲੇ ਪਿੰਡੋਂ ਵੀ ਫੋਨ ਆਉਣ ਡਿਆ ਸੀ, ਕਹਿੰਦੇ ਵੀ ਛੱਡ ਜਾਓ ਇਹਨਾਂ ਨੂੰ। ਉਹ ਮੈਂ ਖਲੋ ਜਾ ਹੁਣ ਦੋ ਚਾਰ ਦਿਨ, ਇਹ ਛੁੱਟੀਆਂ ਹੋਣ ਡੀਆਂ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਅਜੇ ਏਡੀ ਵੱਡੀ ਕਿਹੜੀ ਕਲਾਸ ਵਾ।
ਆਹੋ, ਇਹ ਕਿਹੜੀ ਵੱਡੀ ਕਲਾਸ ਆ ਇਹਦੀ।
ਆਹ ਕੋਈ ਗੱਲ ਨਹੀਂ। ਹਾਂ ਹੋਰ ਭੂਆ ਉਹਨਾਂ ਦਾ ਸੁਣਾ, ਠੀਕ ਠਾਕ ਆ ਸਾਰੇ?
ਠੀਕ ਠਾਕ ਆ ਪੁੱਤ, ਸਭ ਠੀਕ ਠਾਕ ਆ, ਰਾਜੀ ਖੁਸ਼ੀ ਸਭ ਵਧੀਆ ਵਧੀਆ।
ਕਾਰੋਬਾਰ ਉਹਨਾਂ ਦਾ ਵਧੀਆ ਵਾ? ਉਹ ਮੈਨੂੰ ਵੀ ਗਿਆਨ ਨੂੰ ਚਿਰ ਹੀ ਹੋ ਗਿਆ ਕਿ ਰਾਹ 'ਚ ਮਿਲੇ ਸੀ ਤੇ ਬੜੀ ਖਿੱਚ ਜੀ ਕਰਦੇ ਸੀ, ਇਹ ਆ ਭਾ ਘਰ ਨੂੰ ਆ ਚੱਲੀਏ ਆ ਚੱਲੀਏ।
ਤੁਹਾਡਾ ਤੇ ਟਾਈਮ ਹੀ ਨਹੀਂ ਪਤਾ ਲੱਗਦਾ ਕਿਤੇ।
ਉਹੋ ਤੇ ਗੱਲ ਵਾ ਤੇ ਤੈਨੂੰ ਪਤਾ ਭੂਆ, ਤੈਨੂੰ ਪਤਾ ਜੇ ਸਾਰੀ ਦਿਹਾੜੀ ਇੱਥੇ ਦੀ ਕਿ ਸਿਰ ਪੁੱਟਿਆ ਜਾਂਦਾ, ਕਦੀ ਉਹ ਹੈ, ਕਦੀ ਆਹ ਹੋ ਗਿਆ, ਆਹ ਹੋ ਗਿਆ, ਉਧਰ ਉਧਰ ਕਦੀ ਜਾ ਕਦੀ।
ਆਹੋ, ਇਹ ਤਾਂ ਗੱਲ ਹੈ। ਕੰਮ ਤੇ ਏਦਾਂ ਹੀ ਨੇ ਪੁੱਤ, ਫਿਰ ਹੁਣ ਜਿੱਥੇ ਜਾਣਾ ਜਾਣਾ ਵੀ ਪੈਂਦਾ, ਭੈਣ ਭਰਾ ਨੂੰ ਮਿਲਣਾ ਕਿੱਦਾਂ ਹੋਇਆ।
ਹਾਂ ਆਹ ਚੱਲ ਸੈਰਸ ਚੰਗਾ ਹੀ ਤੁਹਾਡੇ ਬਹਾਨੇ ਵੀ ਮੇਲ ਆਇਆ ਈ ਓ। ਚੱਲ ਹੁਣ ਇੱਕ ਗੱਲ ਹੈਗੀ ਆ, ਹੁਣ ਇਹ ਕਹਿਣਗੇ ਤੁਹਾਡੇ ਘਰ ਆਉਂਦਾ ਕੋਈ ਨਹੀਂਗਾ।
ਇਹ ਹੋ ਆਉਂਦਾ ਵਿਚਾਰਾ। ਹਾਂ, ਨਾ ਇਹ ਤਾਂ ਗੱਲ ਹੈ।
ਆਹੋ
ਓਏ ਆਹੋ, ਚਾਹੀਦਾ ਬੰਦਾ ਬਹਾਨੇ ਨਾਲ ਜਾਇਆ ਜਾਂਦਾ ਵਾ ਕਿ ਹੋਰ ਪਤਾ ਸਪੈਸ਼ਲ ਥੋੜ੍ਹੀ ਨਿਕਲ ਜਾਂਦਾ ਇਹ ਕੰਮਾਂ ਦਾ।
ਕੋਈ ਉਹੋ ਤੇ ਗੱਲ ਵਾ ਪੁੱਤ। ਉਹ ਦੱਸਾਂ ਪੁੱਤ ਘਰਾਂ ਦੱਸਾਂ ਗੱਲ ਕੀ ਆ, ਅੱਜ ਕੱਲ੍ਹ ਨਾ ਗੁੱਸੇ ਵਾਲੀ ਕੋਈ ਗੱਲ ਨਹੀਂ ਗੀ ਭੂਆ ਜੀ, ਕਿਸੇ ਕੋਲ ਟਾਈਮ ਹੀ ਹੈ ਨਹੀਂਗਾ ਜਿਹੜੀ ਗੱਲ ਵਾ।
ਹਾਂ, ਹੈ ਨਹੀਂ ਟਾਈਮ, ਇਹ ਤਾਂ ਗੱਲ ਤੇਰੀ ਪੁੱਤ ਬਿਲਕੁਲ ਠੀਕ ਵਾ।
ਐਵੇਂ ਲੋਕੀ ਕਹਿਣਦੇ ਆ ਇਹਦੀ ਮਿਜਾਜ ਬੜੀ ਆ, ਇਹ ਕੂੰਦਾ ਨਹੀਂ, ਇਹ ਬੋਲਦਾ ਨਹੀਂ, ਆਊਂਗਾ ਜਾਊਂਗਾ, ਉਹ ਸਮਾਂ ਹੈ ਨਹੀਂ ਕਿਸੇ ਲਾਗੇ ਬਹਿਣ ਖਲੋਣ ਦਾ। ਹੁਣ ਤੇ ਉਹੋ ਹੀ ਤੇ ਗੱਲ ਵਾ ਨਾ।
ਨਾਲੇ ਹੁਣ ਸਾਰੇ ਬੀਜੀ ਘਰੋਂ ਘਰੀ ਏਦਾਂ ਹੀ ਨੇ।
ਹਾਂ ਹਾਂ ਹਾਂ
ਪਿੱਛੇ ਤਾਂ ਪੁੱਤ ਮਹੀਨਾ ਮਹੀਨਾ ਰਹਿ ਆਉਂਦੇ ਸੀ ਇੱਕ ਦੂਜੇ ਕੋਲ, ਹੁਣ ਇੱਕ ਦਿਨ ਨਹੀਂ ਕੋਈ ਜਾ ਸਕਦਾ।
ਉਹੋ ਤੇ ਗੱਲ ਵਾ ਕਿ
ਹੁਣ ਤੇ ਦੋਵਾਂ ਘੰਟਿਆਂ ਦਾ ਸਫ਼ਰ ਰਹਿ ਗਿਆ ਸਾਰੇ ਰਿਸ਼ਤੇਦਾਰਾਂ ਕੋਲ।
ਬਸ ਬਸ ਬਸ, ਵਿਆਹ ਸ਼ਾਦੀ 'ਚ ਵੀ ਏਦਾਂ ਹੀ।
ਉਹ ਭੂਆ ਅੱਖੀਂ ਵੇਖੀ ਦੀ ਗੱਲ ਵੀ ਇੱਕ ਕਮਾਉਂਦਾ ਸਾਰਾ ਟੱਬਰ ਖਾਂਦਾ ਸੀ।
ਏਦਾਂ ਏਦਾਂ ਹੀ
ਆਹ,
ਹੁਣ ਜਿੰਨੇ ਜੀ ਆ ਨਾ ਓਨੇ ਹੀ ਮਿਹਨਤ ਕਰਨਗੇ ਤੇ ਮਸਾਂ ਘਰ ਦਾ ਪੂਰਾ ਫੜਦਾ ਵਾ।
ਫੇਰ ਵੀ ਬੜਾ ਔਖਾ।
ਉਹੋ ਹੀ ਤੇ ਗੱਲ ਵਾ,
ਹਾਂ, ਫੇਰ ਵੀ ਬਹੁਤ
ਮਹਿੰਗਾਈ ਬੜੀ ਹੋ ਗਈ ਆ ਨਾ ਅੱਗੇ ਨਾਲੋਂ।
ਉਹੋ ਤੇ ਗੱਲ ਵਾ।
ਮਹਿੰਗਾਈ ਆ।
ਉਹ ਜੀਵਨ, ਉਹ ਭੂਆ ਆਈ ਆ, ਪਾਣੀ ਲਿਆ।
ਹਾਂਜੀ, ਆ ਗਈ ਆ ਗਈ।
ਆਹੋ
ਕਰਨਾ ਫਿਰ ਹੁਣ ਇਸੇ ਤਰ੍ਹਾਂ ਹੀ ਸਮੇਂ ਦੇ ਨਾਲ ਚੱਲਣਾ ਪੈਂਦਾ।
ਭੂਆ ਜਿਸ ਤਰ੍ਹਾਂ ਮਰਜ਼ੀ ਆ ਨਾ, ਹੁਣ ਸਾਰਾ ਟੱਬਰ ਕਮਾਈ ਕਰੂਗਾ ਤੇ ਫਿਰ ਬਚੂਗੇ। ਜੇ ਆਖੇ ਨਾ ਵੀ ਇੱਕ ਤੇ ਕਮਾਉਣ ਤੇ ਸਾਰਾ ਟੱਬਰ ਐਸ਼ ਕਰੀ, ਉਹਦੀ ਗੱਲ ਬਾਤ।
ਐਸ਼ ਛੱਡ ਕੇ ਉਹ ਤੇ ਪੁੱਤ ਰੋਟੀ ਵੀ ਨਹੀਂ ਪੂਰੀ ਹੋਣੀ।
ਬਿਲਕੁਲ ਬਿਲਕੁਲ।
ਵੇਖ ਕਿੱਦਾਂ ਰੌਲਾ ਪਾਉਂਦੇ ਆ, ਭੂਆ ਆਈ ਆ, ਤੈਨੂੰ ਪਤਾ ਨਹੀਂ ਲੱਗਾ? ਏਦਾਂ ਚਾਅ ਚੜਿਆ ਜਿੱਦਾਂ ਵਿਆਹ ਹੁੰਦਾ ਵਾ। ਹੂੰ, ਹੱਦ ਹੀ ਹੋ ਗਈ ਆ ਕਿਤੇ। ਹੁਣ ਪਾਣੀ ਵੀ ਕੋਸਾ ਲਿਆਉਂਗੀ, ਠੰਡਾ ਦੇ ਦਾਂ ਭੂਆ ਨੂੰ, ਫਿਰ ਕਹਿਣਾ ਮੈਨੂੰ ਠੰਡਾ ਲੱਗਦਾ ਵਾ। ਹੱਦ ਹੀ ਹੋਈ ਏ ਬੰਦੇ ਵਾਲੀ ਵੀ ਕਿਤੇ। ਤੇ 2 ਮਿੰਟ ਬਹਿ ਤੇ ਲੈਣ ਦੇ ਉਹਨਾਂ ਨੂੰ, ਆਉਂਦਿਆਂ ਪਾਣੀ ਦਾ ਗਲਾਸ ਗਾੜੀ ਚਾਹੀਦਾ ਸੀਗਾ। ਸਤਿ ਸ੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਬਾਊ, ਹੋਰ ਸੁਣਾ ਕੀ ਹਾਲ ਆ?
ਆ ਲਓ ਪਾਣੀ। ਮੈਂ ਠੀਕ ਠਾਕ ਆ, ਤੁਸੀਂ ਸੁਣਾਓ?
ਸਾਡਾ ਵੀ ਠੀਕ ਆ ਪੁੱਤ।
ਪਾਪਾ ਨੂੰ ਦੇ ਦੋ ਪਾਣੀ, ਮੈਂ ਨਹੀਂ ਪੀਣਾ।
ਤੂੰ ਨੀ ਪੀਣਾ?
ਨਾ ਨਾ।
ਹੋਰ ਸੁਣਾਓ, ਬਾਕੀ ਜੀ ਠੀਕ ਠਾਕ ਹੈ?
ਬਿਲਕੁਲ ਸਭ ਠੀਕ ਠਾਕ, ਵਧੀਆ।
ਅੱਛਾ,
ਹਾਂ।
ਬਸ ਪੁੱਤ ਜੀਵਨ ਵੀ ਕਹਿਣ ਦੀ, ਕਹਿੰਦੀ ਉਦੋਂ ਦਾ ਦਿਲ ਨੀ ਲੱਗਣਾ, ਜਾਓ ਭੂਆ ਨੂੰ ਲੈ ਕੇ ਆਓ।
ਅੱਛਾ, ਚਲੋ ਤਾਂ ਵੀ ਚੰਗਾ ਫਿਰ ਤੇ, ਵਧੀਆ ਕੀਤਾ।
ਆਹੋ ਹਾਂ
ਮੈਂ ਕਿਹਾ ਵਾਹਵਾ ਰੌਣਕ ਲੱਗੀ ਰਹਿੰਦੀ ਆ ਕਿ।
ਹਾਂ
ਆਹੋ, ਰੌਣਕ ਤੇ ਪੁੱਤ ਹੈ ਤੇ ਖੇਚਲ ਵੀ ਬੁੱਢਿਆਂ ਦੀ ਹੁੰਦੀ ਆ ਨਾ ਸਾਂਭਣ ਸੰਭਾਲਣ ਦੀ।
ਉਹ ਨਹੀਂ ਨਹੀਂ ਭੂਆ ਜੀ, ਕੋਈ ਖੇਚਲ ਨੀ ਗੀ, ਕੋਈ ਗੱਲ ਨਹੀਂ।
ਹੂੰ।
ਉਹ ਭੂਆ ਜੀ, ਆਹ ਗੱਲ ਨਾ ਕਰਿਆ ਕਰੋ ਖੇਚਲ ਵਾਲੀ, ਫਿਰ ਕੀ ਆ।
ਦੱਸ ਤੁਹਾਡਾ ਆਪਣਾ ਘਰ ਵਾ।
ਆਹ
ਕਦੀ ਕੁੜੀਏ ਤੱਤਾ ਲਿਆ ਦੇ ਪਾਣੀ, ਤੇ ਕਦੀ ਕੁੜੀਏ ਮੈਨੂੰ ਠੰਡਾ ਲਿਆ ਦੇ, ਤੇ ਕਦੀ ਕੁੜੀਏ ਚਾਹ ਬਣਾ ਦੇ, ਫਿਰ ਕੰਮ ਤੇ ਖੇਚਲ ਤੇ ਹੁੰਦੀ ਆ ਨਾ।
ਉਹ
ਚਲੋ
ਉਹ ਕੋਈ ਗੱਲ
ਚੱਲ
ਕੋਈ
ਨਹੀਂ ਭੂਆ ਜੀ।
ਭੂਆ ਤੁਸੀਂ ਮਾਣ ਤਾਣ ਆਨੰਦ ਜੇ ਕਰਨ ਵਾਲੀ ਗਾੜੀ, ਮਹਾਰਾਜ ਦੀ ਉਮਰ ਕਰੇ।
ਹਾਂ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚਲੋ ਰੱਬ ਇਹਨੂੰ ਤੰਦਰੁਸਤੀ ਬਖਸ਼ੇ, ਬੜੀ ਸੇਵਾ ਕਰਦੀ ਆ।
ਹਾਂ ਨਹੀਂ ਨਹੀਂ,
ਚਲੋ ਬੈਠੋ ਤੁਸੀਂ, ਮੈਂ ਚਾਹ ਪਾਣੀ ਬਣਾਵਾਂ ਤੁਹਾਡੇ ਵਾਸਤੇ।
ਜਾ ਚਾਹ ਲਿਆ
ਹੈਂ,
ਆਹ
ਬਣਾ ਕੇ ਘੁੱਟ ਓਏ।
ਹਾਂ,
ਚਾਹ ਬਣਾ ਲਿਓ, ਨਾਲ ਹੋਰ ਸਮਾਨ ਲਿਆਓ ਹੈਂ।
ਕੋਈ ਨਹੀਂ ਕੋਈ ਨਹੀਂ।
ਹਾਂ।
ਹੋਰ ਭੂਆ ਤੁਸੀਂ ਨਹਾ ਧੋ ਲਓ। ਹੈ
ਚੰਗਾ, ਚੱਲ ਪੁੱਤ ਬਹਿ ਜਾ ਇੱਥੇ।
ਜੀਵਨ, ਕੀ ਕਰਨ ਲੱਗ ਪਈ ਪੁੱਤ?
ਹਾਂਜੀ। ਬਸ ਰਾਤ ਦਾ ਰੋਟੀ ਪਾਣੀ ਲੱਗੀ ਬਣਾਉਣ।
ਰੋਟੀ ਪਾਣੀ ਹੁਣ ਚਾਹ ਪਾਣੀ ਅਜੇ ਹੁਣੇ ਪੀਤਾ ਵਾ, ਹੁਣ ਠਹਿਰ ਜਾ, ਰਾਤ ਨੂੰ ਇੱਕੋ ਵਾਰੀ ਖਾਵਾਂਗੇ ਹੁਣ ਰੋਟੀ।
ਚਲੋ ਕੋਈ ਨਹੀਂ, ਹੁਣ ਦੁਪਹਿਰੇ ਨਹੀਂ ਖਾਣੀ?
ਨਹੀਂ ਨਹੀਂ, ਹੁਣ ਨਹੀਂ ਭੁੱਖ ਸਾਨੂੰ, ਹੁਣ ਚਾਹ ਚੂਹ ਪੀ ਲਈ, ਔਰਾ ਪਰਾ ਖਾ ਲਿਆ ਨਾਲ, ਹੁਣ ਨਹੀਂ ਕੋਈ ਲੋੜ ਪੁੱਤ।
ਅੱਛਾ, ਚਲੋ ਕੋਈ ਨਹੀਂ, ਫਿਰ ਮੈਂ ਤਿਆਰੀ ਤੇ ਕਰਾਂ ਰਾਤ ਦੀ ਫਿਰ।
ਚਲੋ ਤਿਆਰੀ ਕਰ ਲਾ ਉਦਾਂ ਤੂੰ, ਪਰ ਅਸੀਂ ਖਾਵਾਂਗੇ ਹੁਣ ਰਾਤ ਨੂੰ ਹੀ।
ਆਹੋ, ਬਹਿ ਜਾਓ ਤੁਸੀਂ ਤਾਂ ਹੋ ਕੇ ਤੇ ਕੱਪੜੇ ਕੁਪੜੇ ਰੱਖ ਲਓ ਅਲਮਾਰੀ ਵਿੱਚ।
ਆਹੋ, ਕੋਈ ਨਹੀਂ, ਰੱਖ ਲੈਨੇ ਆ ਕੱਪੜੇ ਇੱਥੇ ਹੀ ਰੱਖ ਲੈਨੇ ਆ, ਬਹਿ ਜਾਂਦੇ ਇੱਥੇ।
ਹਾਂ।
ਕੱਪੜੇ ਕਿਹੜੇ ਤਾਂ ਚੱਲੇ ਨੇ ਤੇ
ਹੁਣ ਨਹੀਂ ਖਾਣੀ ਰੋਟੀ, ਰਾਤ ਨੂੰ ਖਾਵਾਂਗੇ। ਤੇ ਰਾਤ ਵਾਸਤੇ ਕਿਹੜੀ ਬਾਹਰੋਂ ਆ ਜਾਣੀ ਹੋਟਲ 'ਚ ਪੈਕ ਹੋ ਕੇ, ਬਣਾਉਣੀ ਤੇ ਮੈਨੂੰ ਪੈਣੀ ਆ ਨਾ। ਹੁਣ ਲੱਗੂਗੀ ਤੇ ਫੇਰ ਜਾ ਕੇ ਰੋਟੀ ਬਣਨੀ ਆ। ਦੋਵਾਂ ਸਬਜ਼ੀਆਂ ਤੋਂ ਥੱਲੇ ਕਹਿੰਦੇ ਸਬਜ਼ੀ ਨਹੀਂ ਬਣਾਉਣੀ ਜਿੰਨ ਚਿਰ ਭੂਆ ਨਹੀਂ ਇੱਥੇ ਰਹਿੰਦੀ ਹੈ। ਹੈਂ, ਦੱਸ ਮੈਂ ਕੀ ਕਰਾਂ? ਮੇਰੇ ਕਿਹੜੇ ਚਾਰ ਹੱਥ ਵਾ, ਕਰਨਾ ਤੇ ਮੈਨੂੰ ਪੈਣਾ ਵਾ ਸਾਰਾ, ਭਾਵੇਂ ਦੋ ਬਣਾਵਾਂ ਤੇ ਭਾਵੇਂ ਤਿੰਨ ਬਣਾਵਾਂ। ਇੱਥੇ ਕਿਹੜੀ ਕਿਸੇ ਨੇ ਹੈਲਪ ਕਰ ਦੇਣੀ ਮਾੜੀ ਮੋਟੀ ਵੀ ਚੱਲ ਤੇਰੇ ਲਾਗੋਂ ਕੋਈ ਸਬਜ਼ੀ ਸੁਬਜ਼ੀ ਚੀਰ ਦਿੰਨੇ ਆ। ਜੇ ਭੂਆ ਕਹੂਗੀ ਸਬਜ਼ੀ ਚੀਰਦਾ ਤੇ ਦੋਵਾਂ ਨੇ ਉੱਡ ਕੇ ਪੈ ਜਾਣਾ ਵਾ। ਅਸੀਂ ਉਹ 4 ਦਿਨ ਰਹਿਣ ਆਈ ਆ ਤੇ ਤੂੰ ਉਹਦੇ ਕੋਲ ਸਬਜ਼ੀਆਂ ਕਟਾ। ਮੇਰੇ ਵਾਸਤੇ ਤਾਂ ਬਹੁਤੀ ਤੰਗੀ ਹੋਈ ਆ ਸੱਚੀ। ਕਰਾਂ ਤੇ ਕਰਾਂ ਕੀ, ਕੁਛ ਸਮਝ ਨਹੀਂ ਮੈਨੂੰ ਆਉਂਦੀ ਤੇ ਨਾ ਕੋਈ ਮੇਰੀ ਗੱਲ ਹੀ ਸੁਣਦਾ ਵਾ। ਚੱਲ ਮਨਾ, ਬਣਾ ਲਾ ਰੋਟੀ।
ਚਲੋ ਆ ਪੁੱਤ, ਇੱਥੇ ਖਲੋ ਜਾ, ਮੈਨੂੰ ਬੂਹਾ ਮਾਰ ਲੈਣ। ਚੱਲ ਆ ਜਾ। ਵੇਖਿਆ ਬੰਬੀ ਸਾਡੀ ਕਿੱਡੀ ਸੋਹਣੀ ਹੈ ਹਨਾ? ਹਨਾ? ਹਾਂ, ਵੇਖਿਆ ਕਿੱਡੇ ਕਿੱਡੇ ਸੋਹਣੇ ਫੁੱਲ ਲੱਗੇ ਇੱਥੇ। ਮੇਰੀ ਗੱਲ ਸੁਣ, ਤੂੰ ਇੱਥੇ ਬੈਠੀ ਆ, ਕੋਈ ਰੋਟੀ ਪਾਣੀ ਦਾ ਵੀ ਕੀਤਾ ਕਿ ਨਹੀਂ?
ਲੈ ਦੱਸ, ਰੋਟੀ ਪਾਣੀ ਅਜੇ ਤੁਸੀਂ ਬਣਾਉਂਦੇ ਹੁੰਦੇ ਜੇ?
ਇੱਧਰ ਆ ਪੁੱਤ ਤੂੰ। ਹੈਂ?
ਹੈਂ, ਇਹਨੂੰ ਕਿੱਥੋਂ ਲਿਆਏ ਜੇ?
ਉਹ ਮੈਂ ਕਿਹਾ ਚੱਲ ਘੁਮਾ ਫਿਰਾ ਲਿਆਉਂਦੇ ਆ, ਚੱਲ ਇੱਥੇ ਘਰੇ ਬੈਠੀ ਰਹਿੰਦੀ ਆ।
ਅੱਛਾ ਅੱਛਾ ਅੱਛਾ, ਵੇਖੀ ਬੰਬੀ ਸਾਡੀ।
ਆਹੋ।
ਹਾਂਜੀ।
ਤੇ ਮੇਰੀ ਗੱਲ ਸੁਣ ਪੁੱਤ, ਤੂੰ ਸਕੂਲ ਨਹੀਂ ਜਾਇਆ ਕਰਨਾ?
ਨਹੀਂ।
ਲੈ ਆ ਵੇਖ ਲਓ, ਆਂਦੀ ਸਕੂਲ ਹੀ ਨਹੀਂ ਜਾਣਾ ਮੈਂ।
ਲੈ ਦੱਸ।
ਸਾਡੇ ਪਿੰਡ ਰਹਿਣਾ?
ਹਾਂਜੀ।
ਆਂਦੀ ਤੁਹਾਡੇ ਪਿੰਡ ਹੀ ਰਹਿਣਾ ਵਾ।
ਨਹੀਂ ਨਹੀਂ ਠੀਕ, ਨਹੀਂ ਨਹੀਂ ਠੀਕ ਆ ਗਾ।
ਹੈਂ,
ਦਿਲ ਲੱਗਾ ਪੁੱਤ ਦਾ ਵੇਖਾ।
ਆਹੋ, ਓਦਾਂ ਨਿਆਣੇ ਵੇਖ ਲਓ ਨਿੱਕੇ ਨਿੱਕੇ ਕਿੱਡੇ ਸੋਹਣੇ ਲੱਗਦੇ ਆ, ਹੈਨਾ?
ਹੈਂ? ਉਹ ਤੇ ਗੱਲ ਵਾ ਕਿ ਹਾਂ।
ਚੱਲ 4 ਦਿਨ ਰਹਿ ਜੂਗੀ ਵਿਚਾਰੀ। ਹੈਂ, ਆਹੋ, ਆਪਣੀ ਦਾਦੀ ਨਾਲ ਵੇਖ ਲਓ ਕਿੰਨਾ ਪਿਆਰ ਕਰਦੀ ਆ।
ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਗੀ ਤੇ। ਇਹ ਵੀ ਉਹਨਾਂ ਚਿਰ ਹੀ ਜਿੰਨਾ ਚਿਰ ਦਾਦੀ ਆ।
ਸਹੀ ਗੱਲ ਵਾ।
ਠੀਕ ਨਹੀਂ, ਮੁੜ ਕੇ ਕਿਹਨੇ ਆਉਣਾ ਤੇ ਕਿਹਦੀਆਂ ਗੱਲਾਂ।
ਗਾੜੀ ਕੌਣ ਮਿਲਦਾ ਏਡੀ ਦੂਰ, ਰਿਸ਼ਤੇਦਾਰੀ ਕੌਣ ਮਿਲਦਾ ਵਾ ਗਾੜੀ।
ਉਹੋ ਤੇ ਗੱਲ ਵਾ। ਇਹਨੇ ਵੀ ਕਿਹਾ ਕਹਿਣਾ ਜਾਂਦੇ ਹੁੰਦੇ ਸੀ ਵੀ ਸਾਡੀ ਰਿਸ਼ਤੇਦਾਰੀ ਸੀ।
ਤੂੰ ਆਇਆ ਕਰੀ ਚੰਗਾ ਪੁੱਤ।
ਠੀਕ ਹੈ।
ਆਹੋ, ਜਦੋਂ ਛੁੱਟੀਆਂ ਪੈਂਦੀਆਂ ਤੇ ਦਾਦੀ ਨਾਲ ਲੈ ਕੇ ਆ ਜਾ ਕਰ, ਠੀਕ ਵਾ ਨਾ?
ਠੀਕ ਹੈ। ਠੀਕ ਹੈ।
ਆਹ, ਆਪੇ ਚਲ ਗਈ ਬੰਬੀ ਤੇ ਤੁਹਾਡੇ ਨਾਲ?
ਨਹੀਂ, ਇਹ ਮਗਰ ਮੈਨੂੰ ਆਵਾਜ਼ਾਂ ਮਾਰਦੀ ਸੀਗਾ। ਉਹ ਮੈਂ ਕਿਹਾ ਚੱਲ ਆ, ਇੱਥੇ ਕਿੱਥੇ ਵਿਚਾਰੀ ਇਕੱਲੀ ਤੁਰੀ ਫਿਰੂਗੀ।
ਅੱਛਾ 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 ਅੱਛਾ, ਚੱਲ ਕੋਈ ਨਹੀਂ ਪੁੱਤ, ਫਿਰ ਕੀ ਆ।
ਆਹੋ। ਭੂਆ ਨੇ ਤਾਂ ਗੋਲੀ ਜਿਹੀ ਖਾਧੀ, ਲੰਮੇ ਪਈ ਬੀਪੀ ਬਾਪੀ ਦੀ।
ਆਹੋ, ਥਕਾਵਟ ਵੀ ਹੋ ਜਾਂਦੀ ਆ ਕਿ ਆਉਣ ਜਾਣ ਲੱਗਿਆ ਬੰਦੇ ਨੂੰ।
ਆਹੋ, ਉਹੋ ਤੇ ਗੱਲ ਵਾ।
ਹਾਂ, ਚੱਲ ਕੋਈ ਗੱਲ ਨਹੀਂ। ਮੈਂ ਕਿਹਾ ਰੋਟੀ ਪੁੱਛੀ ਸੀ ਤੇ ਕਹਿੰਦੇ ਸੀ ਰਾਤ ਨੂੰ ਖਾਣੀ ਆ ਹੁਣ, ਤੇ ਹੁਣ ਦੁਪਹਿਰੇ ਨੀ ਗੀ ਖਾਣੀ, ਪਕੌੜੇ ਪਕਾੜੇ ਕੱਢੇ ਸੀ ਨਾ, ਤੇ ਹੁਣ ਰਾਤ ਦੀ ਰੋਟੀ ਜਿਹੜੀ ਮੈਂ ਬਣਾ ਲਈ ਆ, ਜਦੋਂ ਕਹਿਣਗੇ ਫੁਲਕਾ ਲਾ ਦੂੰਗੀ, ਫਿਰ ਹੋਰ ਕੀ ਆ।
ਅੱਛਾ ਅੱਛਾ। ਆਹੋ ਆਹੋ। ਹੂੰ। ਓਏ ਆਹੋ, ਚਲੋ ਇਹੋ ਹੀ ਨਾ।
ਠੀਕ ਵਾ ਨਾ?
ਤੇ ਭੂਆ ਨੂੰ ਨਾ ਚੋਪੜ ਕੇ ਰੋਟੀ ਨਾ ਦੇਈ, ਖੁਸ਼ਕ ਫੁਲਕਾ ਦੇਈ ਉਹਨੂੰ।
ਜੇ ਚੋਪੜ ਕੇ ਨਾ ਨਾ ਦਿੱਤਾ, ਫੇਰ ਤੁਹਾਡੀ ਭੂਆ ਨੇ ਤੁਹਾਨੂੰ ਕਹਿਣਾ ਵਾ ਵੀ ਵੇਖ ਲਾ ਮੁੰਡਿਆ, ਮੈਨੂੰ ਖੁਸ਼ਕ ਰੋਟੀਆਂ ਦੇ ਦਿੱਤੀਆਂ ਤੇਰੀ ਘਰ ਵਾਲੀ ਨੇ।
ਉਹ ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਕਹਿੰਦੇ ਉਹਨੂੰ। ਮੈਂ ਸਮਝਾਈ ਆ ਗੱਲ, ਮੈਂ ਕਿਹਾ ਭੂਆ ਜੇ ਬੀਪੀ ਬਾਪੀ ਵੱਧਦਾ ਵਾ ਨਾ ਤੇ ਆਹ ਤਲੀਆਂ ਤੁਲੀਆਂ ਚੀਜ਼ਾਂ ਬੰਦ ਕਰ ਦੇ, ਪਰੌਂਠੀ ਹੋਈ ਜਿਸ ਤਰ੍ਹਾਂ ਮਾੜਾ ਮਾੜਾ ਰੋਟੀ ਚੋਪੜੀ ਹੋਈ, ਇਹੋ ਚੀਜ਼ਾਂ, ਠੀਕ ਨੀ?
ਪਤਾ ਕੀ ਗੱਲ ਵਾ, ਸਿਹਤ ਨਾਲੋਂ ਕੀ ਚੰਗਾ ਵਾ, ਹੈ ਕਿ ਨਹੀਂ?
ਆਹੋ।
ਮੈਂ ਤੇ ਆਪ ਖਿਆਲ ਰੱਖਣੀ ਇਸੇ ਗੱਲ ਦਾ। ਚੱਲ ਬਹੁਤਾ ਤਲਿਆ ਤੁਲਿਆ ਕੀ ਦੇਣਾ ਵਾ ਭੂਆ ਨੂੰ, ਠੀਕ ਵਾ ਨਾ?
ਉਹ ਚੱਲ ਉਹ ਬਜ਼ੁਰਗ ਬੰਦੇ ਰੋਟੀ ਵੀ ਕਿਤੇ ਕਿੰਨੀ ਕੁ ਖਾਣੀ ਆ, ਕੋਈ ਦੋ ਚਾਰ ਫੁਲਕੇ ਦੋ ਜਿਹੜੇ ਖਾਣੇ ਬੰਦਾ, ਇਹ ਆ ਵੀ ਬੰਦਾ ਸਿੰਪਲ ਲਾ ਦਿਆ ਕਰ, ਠੀਕ ਆ। ਆਹੋ ਆਹੋ ਆਹੋ।
ਕੋਈ ਗੱਲ ਨਹੀਂ, ਲਾ ਦੂੰਗੀ, ਸਿੰਪਲ ਹੀ ਲਾ ਦੂੰਗੀ ਮੈਂ, ਠੀਕ ਆ ਨਾ? ਆਹੋ, ਤੇ ਤੁਸੀਂ ਕੋਈ ਚਾਹ ਪਾਣੀ ਪੀਣਾ ਵਾ?
ਦੱਸਾਂ ਗੱਲ ਕੀ, ਬਸ ਮੈਂ ਚਾਹ ਪਾਣੀ ਪੀਤਾ ਹੀ ਆ, ਕੋਈ ਗੱਲ ਨਹੀਂ। ਇਸ ਤਰ੍ਹਾਂ ਵਾ ਵੀ ਜਿੱਦਾਂ ਦੀ ਭੂਆ ਆਈ ਸੀ ਨਾ, ਇਸ ਤਰ੍ਹਾਂ ਦੀ ਆਪਣੇ ਘਰ ਚਲ ਜਾਏ ਤੇ ਬੜੀ ਵਧੀਆ ਗੱਲ ਵਾ।
ਹਾਂ, ਨਹੀਂ ਨਹੀਂ,
ਦੱਸਾਂ ਗੱਲ ਕੀ ਆ, ਅੱਜ ਕੱਲ੍ਹ ਨੂੰਹਾਂ ਧੀਆਂ ਜਿਹੜੀਆਂ ਗੱਲ ਕਰ ਲਈਆਂ ਵਹਿੰਦੀਆਂ ਨੀ ਗੀਆਂ। ਆਹੋ, ਠੀਕ ਨੀ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ।
ਆਹੋ ਆਹੋ ਆਹੋ, ਜਾ ਲੈ ਚਾਹ ਚੂਹ ਬਣਾ ਕੇ।
ਚੱਲ ਮੈਂ ਲਿਆਵਾਂ ਤੁਹਾਡੇ ਵਾਸਤੇ ਚਾਹ ਬਣਾ ਕੇ ਫਿਰ। ਹੈਂ, ਇੱਥੇ ਬਹਿ ਜਾ ਪੁੱਤ, ਇੱਥੇ ਬਹਿ, ਇੱਥੇ ਬਹਿ ਜਾ, ਇੱਥੇ ਬਹਿ ਜਾ।
ਬਹਿ ਇੱਥੇ ਆ, ਇੱਥੇ ਮੇਰੇ ਲਾਗੇ ਆ, ਇੱਥੇ ਆ। ਚੱਲ ਇੱਥੇ ਮੇਰੇ ਲਾਗੇ ਭਾਲ ਜਾ ਇਹਨੂੰ। ਫਿਰ ਕਿੰਨੇ ਦਿਨ ਰਹਿਣਾ ਸਾਡੇ ਕੋਲ? 2 ਦਿਨ ਹੋਰ ਕਿ 3 ਦਿਨ? 2 ਦਿਨ ਹੈਂ, ਫਿਰ ਚੱਲ ਜਾਣਾ ਵਾ? ਫਿਰ ਛੁੱਟੀਆਂ ਮੁੱਕ ਗਈਆਂ ਹੈਂ। ਚੱਲ ਕੋਈ ਗੱਲ ਨਹੀਂ, ਫਿਰ ਦਾਦੀ ਨੂੰ ਨਾਲ ਲੈ ਕੇ ਆਵੀਂ ਹੈਂ, ਠੀਕ ਹੈ ਨਾ? ਆਹੋ, ਚੱਲ ਠੀਕ ਆ ਫਿਰ, ਆ ਚੱਲੀਏ।
ਮਨਜਿੰਦਰ।
ਭੂਆ ਬੈਠੇ ਜੇ?
ਹਾਂ ਬੈਠੀ ਆ ਪੁੱਤ, ਆ ਕੁਰਸੀ ਉਰੇ ਕਰਕੇ ਤੇ ਮੇਰੇ ਲਾਗੇ ਬਹਿ।
ਕੀ ਗੱਲ, ਕੋਈ ਕੰਮ ਆ?
ਨਹੀਂ ਕੰਮ ਤੇ ਕੋਈ ਨੀ ਗਾ ਏਡਾ ਖਾਸ ਹੈ ਵੀ ਹੱਥ ਮਾੜਾ ਮੋਟਾ ਹੀ ਆ।
ਅੱਛਾ ਅੱਛਾ ਅੱਛਾ, ਦੱਸੋ।
ਮੈਂ ਤੈਨੂੰ ਇਹ ਗੱਲ ਪੁੱਛਣੀ ਸੀ ਵੀ ਮੈਂ ਜਿੱਦਣ ਦੀ ਆਈ ਆ, ਕੋਈ ਜੀਵਨ ਦਾ ਕੋਈ ਭਰਾਵਾਂ ਦਾ ਕਿਸੇ ਦਾ ਫੋਨ ਨਾ ਕੋਈ ਗੱਲ ਨਾ ਬਾਤ ਨਾ ਕੋਈ ਓਦਾਂ ਹੀ ਆਇਆ ਵਾ, ਤੇ ਆਉਂਦੇ ਵੀ ਹੈ ਲੋਹੜੀ ਲਾੜੀ ਲੈ ਕੇ ਕੋਈ ਆਇਆ ਸੀ?
ਹਾਂਜੀ ਹਾਂਜੀ। ਉਹ ਭੂਆ ਕਿਹਨੇ ਆਉਣਾ ਸੀ, ਇੱਕ ਵਾਰੀ ਗਈ ਇੱਕ ਦੇ ਵਿਆਹ ਉੱਥੇ ਭਤੀਏ ਆਪਣੇ ਦੇ, ਉੱਥੋਂ ਲੜ ਘੁਲ ਕੇ ਆ ਗਈ ਪਟਿਆਲਿਓਂ, ਠੀਕ ਆ।
ਹੂੰ। ਅੱਛਾ। ਅੱਛਾ।
ਤੇ ਇੱਕ ਜਿਹੜਾ ਪਿੰਡ ਵਾਲਾ ਵਾ ਨਾ, ਤੇ ਮੇਰੇ ਸਾਹਮਣੇ ਐਰਕਾ ਉਹ ਵੀ ਨਹੀਂ ਆਇਆ।
ਹੂੰ।
ਇਹਦੇ ਚੰਗੀ ਸਿਰ ਤੇ ਸੁਆਹ ਪਈ ਹੈ, ਗੱਲਾਂ ਬੜੀਆਂ ਕਰਦੀ ਏ।
ਲੈ ਦੱਸ, ਹਾਏ ਤਾਂ ਤੇ ਬੜੀ ਮਾੜੀ ਗੱਲ ਆ।
ਆਹੋ, ਮੇਰੇ ਭਰਾ ਆਉਂ ਤੇ ਮੇਰੇ ਆਉਂ ਤੇ ਮੇਰੇ ਫਲਾਣ। ਇਹਨੂੰ ਮੈਂ ਉਦੋਂ ਭੂਆ ਆਖਿਆ, ਮੈਂ ਕਿਹਾ ਵਿਆਹ ਚੱਲੀ ਆ ਨਾ ਤੇ ਇੱਕੋ ਜਿਹਾ ਸਮਝੀ ਨਾ ਸਾਰਿਆਂ ਨੂੰ, ਹੈਂ।
ਹਾਂ ਬਿਲਕੁਲ, ਧੀਆਂ ਵਾਸਤੇ ਏਦਾਂ ਹੀ ਆ।
ਆਹੋ, ਉਹੀ ਗੱਲ ਵਾ।
ਹੂੰ।
ਇਹ ਕਦੇ ਨਿੱਕੇ ਦੀ ਚੁਗਲੀ ਉਧਰ ਤੇ ਵੱਡੇ ਦੀ ਚੁਗਲੀ ਉਧਰ, ਉਹਨਾਂ ਨੇ ਗੱਲ ਲਈ ਮੁੜ ਕੇ ਫੜ।
ਆਹੋ ਤੇ ਫੇਰ ਤੇ ਅਗਲਿਆਂ ਨੇ ਆਪੇ ਨਾਰਾਜ਼ ਹੋਣਾ।
ਆਹੋ, ਉਹੀ ਤਾਂ ਗੱਲ ਸੀ। ਉਹ ਕਹਿਣ ਵੀ ਲੈ ਇੱਕ ਤੁਹਾਨੂੰ ਚੰਗਾ ਚੋਖਾ ਖਵਾ ਲਈਏ ਤੇ ਨਾਲੇ ਤੁਹਾਡੀਆਂ ਗੱਲਾਂ ਸੁਣੀਆਂ ਸੀ।
ਗੱਲਾਂ ਸੁਣੀਏ, ਆਹੋ ਇਹ ਗੱਲ ਤੇ ਹੈ ਵਾ।
ਇਹਨੂੰ ਭੂਆ ਮੈਂ ਘਰੋਂ ਸਮਝਾ ਕੇ ਖੜਿਆ ਸੀ, ਮੈਂ ਕਿਹਾ ਗੱਲ ਸੁਣ ਲੈ, ਰਿਸ਼ਤੇਦਾਰੀ ਬੜੀ ਹੈਗੀ ਆ ਕੰਮ ਵਧੀਆ, ਤੇ ਮੈਂ ਕਿਹਾ ਐਵੇਂ ਖਰਾਬ ਨਾ ਕਰ ਲਈ, ਠੀਕ ਨੀ?
ਹੂੰ ਹੂੰ ਹੂੰ। ਇਸ ਰਿਸ਼ਤੇਦਾਰੀ ਤੋਂ ਬਿਨਾਂ ਤੇ ਪੁੱਤ ਗੁਜ਼ਾਰਾ ਵੀ ਨੀ ਗਾ ਹੁੰਦਾ ਧੀਆਂ ਦਾ, ਪਿੱਛਾ ਨਾ ਆਵੇ, ਭੈਣ ਭਰਾ ਨਾ ਆਵੇ ਤੇ ਬੜੀ ਮੁਸ਼ਕਿਲ ਹੁੰਦੀ ਆ।
ਕੋਈ ਉਹੋ ਤੇ ਗੱਲ ਵਾ ਆ ਜਾ ਕੇ ਦੇ। ਉਹ ਭੂਆ ਨੂੰ ਮੈਂ ਬੜਾ ਸਮਝਾਇਆ ਸੀ, ਇਹ ਨਹੀਂ ਆਖੇ ਲੱਗੀ ਮੇਰੇ ਤੇ।
ਪਰ ਕਾਹਨੂੰ ਕਰਨੀਆਂ ਸੀ ਇਹਨੇ ਗੱਲਾਂ ਇੱਕ ਦੂਜੇ ਦੀਆਂ, ਇਹਦੇ ਵਾਸਤੇ ਸਾਰੇ ਇੱਕੋ ਜਿਹੇ।
ਆਹੋ, ਐਰਕਾਂ ਉਹ ਅਸੀਂ ਸਗੋਂ ਐਰਕਾਂ ਤੈਨੂੰ ਟਾਈਮ ਨਾਲ ਲੋਹੜੀ ਫੜਾ ਆਏ ਆ। ਅੱਗੇ ਰੀ ਤੇ ਇਹਦੇ ਭਰਾ ਨੇ ਆਉਣਾ ਵਾ, ਉਹਨੇ ਕਦੇ ਉਹਨੇ ਆਉਣਾ ਵਾ, ਕਦੇ ਉਹਨੇ ਆਉਣਾ ਵਾ, ਬਸ ਉਹਦੇ ਚੱਕਰ 'ਚ ਸਾਰਾ ਟਾਈਮ ਲੰਘ ਜਾਂਦਾ ਹੁੰਦਾ ਸੀ।
ਆਹੋ। ਆਹ ਲੰਘ ਜਾਂਦਾ ਸੀ।
ਆਹੋ, ਤੁਹਾਡੀ ਤੇ ਵਾਰੀ ਆਉਂਦੀ ਰਹੀ ਐਂਡ ਤੇ ਮੁੜ ਕੇ ਆ ਗਿਆ, ਤਾਂ ਹੀ ਮੈਂ ਕਿਹਾ ਤੇਰੇ ਆਉਣ ਜਾਂ ਨਾ ਆਉਣ, ਮੈਂ ਕਿਹਾ ਮੈਂ ਭੂਆ ਕੋਲ ਚੱਲਿਆ ਹੀ।
ਨਹੀਂ।
ਆਹੋ, ਉਹ ਨਹੀਂ ਨਹੀਂ ਠੀਕ ਵਾ ਕਿ ਹਾਂ ਹਾਂ, ਐਰਕਾ ਤਾਂ ਹੀ ਨਾ ਥੋੜੀ ਜਿਹੀ ਸ਼ਾਂਤ ਵਾ।
ਹਾਂ ਮੈਂ ਤੇ ਭੂਆ ਨੂੰ ਪਹਿਲੋਂ ਫੜਾ ਆਵਾਂ ਲੋਹੜੀ, ਤੂੰ ਤੇ ਟਾਈਮ ਨਾਲ ਹੀ ਪਹੁੰਚ ਗਿਆ ਐਤਕਾਂ ਤੇ। ਹਾਂ।
ਜੇ ਉਹ ਆਇਆ ਹੁੰਦਾ ਨਾ ਕੋਈ ਜੀ, ਇਹਨੇ ਤੇ ਤਲਵਾਰ ਵਾਰ ਨੂੰ ਤਲਵਾਰਾਂ ਮਾਰਨੀਆਂ ਸੀ।
ਹੂੰ।
ਆਹੋ, ਠੀਕ ਨੀ?
ਮਾਰਨੀਆਂ ਸੀ ਮਾਰਨੀਆਂ ਸੀ ਫਿਰ ਤੇ ਆਹੋ ਇਹ
ਮਹਾਰਾਜ ਜਿੱਥੇ ਰੱਖਦਾ ਚੰਗਾ ਰੱਖਦਾ ਵਾ, ਕੋਈ ਗੱਲ ਨੀ ਗੀ।
ਤੇ ਗੱਲ ਠੀਕ ਆ, ਪਰ ਨਹੀਂ ਪੁੱਤ ਫਿਰ ਵੀ ਏਦਾਂ ਨਹੀਂ ਚਾਹੀਦਾ, ਭੈਣ ਭਰਾਵਾਂ ਤੋਂ ਬਿਨਾਂ ਬੰਦਾ ਕਾਹਦੇ ਜੋਗਾ ਵਾ।
ਆਹ ਜੇ ਭੈਣ ਭਰਾ ਹੈਗੇ ਤੇ ਬੰਦਾ ਜ਼ਬਾਨ ਤੇ ਆਪਣੀ ਅੰਦਰ ਰੱਖੇ।
ਠੀਕ ਨੀ?
ਆਹੋ, ਉਹ ਤੇ ਤੇਰੀ ਗੱਲ ਠੀਕ ਹੈ, ਤੇ ਹੁਣ ਆਪਣੀ ਜ਼ਬਾਨ ਤੇ ਕੰਟਰੋਲ ਤੇ ਪੁੱਤ ਆਪ ਹੀ ਕਰਨਾ ਪੈਂਦਾ।
ਭੂਆ ਮੇਰੀ ਸੁਣ ਲੈ ਗੱਲ, ਇਹੋ ਹੀ ਜ਼ਬਾਨ ਜਿਹੜੀ ਆ ਰਾਜ ਤੇ ਬਹਾਲਦੀ ਆ ਤੇ ਇਹੋ ਹੀ ਡਾਂਗਾਂ ਫਰਾਉਂਦੀ ਆ।
ਹਾਂ, ਬਿਲਕੁਲ।
ਹੈਂ?
ਸਹੀ ਗੱਲ ਆ।
ਠੀਕ ਨੀ?
ਹਾਂ।
ਜੇ ਆਪਾਂ ਕਿਸੇ ਨੂੰ ਜੀ ਹਜ਼ੂਰੀ ਥੋੜੇ ਨੀਵੇਂ ਹੋ ਕੇ ਨੂੰ ਮਿਲ ਪਾਵਾਂਗੇ ਤੇ ਸਾਡੀ ਕਿਹੜੀ ਫੀਤੀ ਲੱਥ ਚੱਲੀ ਆ?
ਕੁਛ ਨੀ ਫਰਕ ਪੈਂਦਾ ਪੁੱਤ।
ਤੇ ਪਰ ਇਹ ਜਦੋਂ ਰਹਿਣਾ ਆਕੜ 'ਚ ਹੀ ਹੀ ਕਰਦੇ ਫਿਰਨ ਤੇ ਕੌਣ ਅੱਜ ਕੱਲ੍ਹ ਕੌਣ ਕਿਸੇ ਨੂੰ ਜਾਣਦਾ ਵਾ?
ਹਾਂ, ਕੋਈ ਨੀ ਪੁੱਛਦਾ ਅੱਜ ਕੱਲ੍ਹ, ਅਗਲਿਆਂ ਤੇ ਜਾ ਤੁਰੀ ਜਾ ਜਿੱਧਰੋਂ ਆਈ ਆ।
ਠੀਕ ਨੀ? ਆਹੋ,
ਅੱਜ ਕੱਲ੍ਹ ਇਹੋ ਜਿਹੇ ਸਮੇਂ ਆ ਹੁਣ ਸਮੇਂ, ਹੁਣ ਨੀ ਕੋਈ ਪੁੱਛਦਾ, ਅੱਗੇ ਕਰਦੇ ਸੀ ਜਰਾ ਕੁ ਨਾਰਾਜ਼ ਹੋ ਜਾਣ ਧੀ ਭੈਣ ਨੇ ਤੇ ਮਨਾਉਣਾ।
ਇਹੋ ਜਿਹੀਆਂ ਤਾਂ ਗੱਲਾਂ ਬਾਤਾਂ, ਉਹੋ ਤੇ ਗੱਲ ਵਾ। ਹਾਂ ਆਹ ਉਹੋ ਤੇ ਗੱਲ ਹੀ ਵੀ ਲੋਕੀ ਅੱਗੇ ਜਾਂਦੇ ਤੇ ਨਾਲ ਚਾਰ ਰਿਸ਼ਤੇਦਾਰ ਖਾਣੇ, ਭੈਣ ਭਰਾ ਨੂੰ ਮਨਾ ਕੇ ਲਿਆਉਣਾ ਘਰ।
ਹਾਂ, ਲਿਆਉਣਾ।
ਹੁਣ ਤੇ ਲੋਕੀ ਕਾਰਡ ਦਿੰਦੇ, ਕੋਈ ਆਵੇ ਕੋਈ ਨਾ ਆਵੇ।
ਬਸ ਬਸ, ਆਪਣਾ ਫਰਜ਼ ਅਦਾ ਕਰਦੇ ਆ।
ਠੀਕ ਨੀ? ਉਹ ਤੇ ਗੱਲ ਆ, ਹੁਣ ਪੈਲਸ 'ਚ ਮੇਲੇ ਹੁੰਦੇ ਆ, ਉੱਥੇ ਵੀ ਭੂਆ ਕਾਹਦੇ ਟਾਈਮ ਰਹਿ ਗਏ ਆ। ਉਹ ਇੱਧਰੋਂ ਆਏ, ਲਾਵਾਂ ਲੂਵਾਂ ਹੋ ਗਈਆਂ, ਉਦੋਂ ਆਏ, ਰੋਟੀ ਵੋਟੀ ਖਾਓ ਤੇ ਆਪਣੇ ਘਰ ਨੂੰ ਜਾਓ।
ਆਹ, ਖਾਧੀ ਤੇ ਉਸੇ ਵੇਲੇ ਤੁਰ ਪਏ।
ਉਹ ਤੇ ਗੱਲ ਵਾ।
ਅੱਗੇ ਕਿਤੇ ਕਈ ਕਈ ਦਿਨ ਰਹਿਣਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਹੁਣ ਕਿਸ ਤਰ੍ਹਾਂ ਦੇ ਸਮੇਂ ਆ ਗਏ ਨੇ ਹੈਂ, ਮੈਨੂੰ ਤਾਂ ਸਮਝ ਨਹੀਂ ਲੱਗਦੀ।
ਹਾਂ, ਚੱਲ ਭੂਆ ਹੁਣ ਕੀ ਕਰਨਾ, ਹੁਣ ਟਾਈਮ ਤੇ ਪਾਸ ਕਰਨਾ ਹੀ ਆ, ਕੀ ਬੰਦਾ ਕਰੇ, ਠੀਕ ਨੀ? ਜੇ ਕਿਸੇ ਦੀ ਬੰਦਾ ਸੁਣੇ ਤਾਂ ਵੀ ਠੀਕ ਹੈ, ਨਾ ਸੁਣੇ ਤਾਂ ਵੀ ਬੁਰਾ, ਠੀਕ ਨੀ?
ਉਹ ਤਾਂ ਹੁਣ ਉਹ ਤਾਂ ਪੁੱਤ ਜ਼ਮਾਨੇ ਦੇ ਨਾਲ ਹੀ ਆ, ਹੁਣ ਕੀ ਕਰਨਾ ਫਿਰ।
ਆਹ ਉਹ ਤੇ ਗੱਲ ਆ ਭੂਆ, ਤੂੰ ਵੀ ਸਿਆਣੀ ਆ, ਤੈਨੂੰ ਪਤਾ ਵਾ ਘਰੋਂ ਘਰੀ ਇਹੋ ਹਾਲ ਵਾ, ਠੀਕ ਨੀ?
ਏਦਾਂ ਹੀ, ਏਦਾਂ ਹੀ, ਜ਼ਮਾਨਾ ਹੀ ਏਦਾਂ ਦਾ ਆ ਗਿਆ।
ਜ਼ਮਾਨਾ ਹੀ ਇਸ ਤਰ੍ਹਾਂ ਦਾ ਆ ਗਿਆ ਵਾ ਤੇ ਕਰਨਾ ਵੀ ਸਭ ਕੁਛ ਪੈਂਦਾ ਵਾ ਤੇ ਭੈਣ ਭਰਾਵਾਂ ਤੋਂ ਬਿਨਾਂ ਵੀ ਨਹੀਂ ਸਰਦਾ।
ਹਮ, ਕੀ ਕਰਨਾ। ਕਰਨਾ ਨਹੀਂ ਸਰਦਾ,
ਤੇ ਪਰ ਹੁਣ ਜੇ ਕੋਈ ਹੁਣ ਨਾ ਕੋਈ ਇੱਕ ਜਾਵੇ ਤੇ ਇਹਨੂੰ ਡਾਂਗ ਥੋੜੀ ਮਾਰ ਦੇਣੀ ਆਪਾਂ।
ਸਰਦਾ ਵੀ ਨਹੀਂ ਨਾ ਫਿਰ।
ਆਹੋ,
ਇਹ ਆ ਨਾ ਵੀ ਭੈਣ ਭਰਾਵਾਂ ਦੇ ਨਾਲ ਹੀ ਵੱਡੇ ਹੋਈਦਾ ਵਾ।
ਬਿਲਕੁਲ ਬਿਲਕੁਲ।
ਤੇ ਪਰ ਹੁਣ ਕੀ ਕਰਨਾ ਫਿਰ।
ਚੱਲ ਭੂਆ ਬਹਿ ਤੂੰ, ਹੈਂ, ਮੈਂ ਆਇਆ ਯਾਰ ਇੱਕ ਮਿੰਟ।
ਚਲੋ। ਚੰਗਾ ਪੁੱਤ। ਕੀ ਕਰਨਾ ਫਿਰ, ਚਲੋ ਕੋਈ ਦਿਨ ਵਾਰ ਆਊਗਾ ਤੇ ਮਨਾ ਮਨੂ ਲਿਆਵਾਂਗੇ ਆਪੇ, ਆਖਾਂਗੇ ਜਾਓ ਮਨਾ ਕੇ ਲੈ ਆਓ, ਫਿਰ ਕੀ ਆ, ਰੋਸ ਤੇ ਹੁੰਦੇ ਹੀ ਆ। ਗੁੱਸੇ ਰਾਜੀ ਹੁੰਦੇ, ਮਨਾਉਣਾ ਵੀ ਪੈਂਦਾ ਹੀ ਆ, ਇਹ ਕਿਹੜੀ ਗੱਲ ਆ। ਚਲੋ।